ਸਤਿ ਸ੍ਰੀ ਅਕਾਲ ਦੋਸਤੋ, ਮੈਂ ਦਿਲਬਾਗ ਸਿੰਘ ਹੁੰਦਲ ਪ੍ਰੋਗਰਾਮ ਅਣਫੋਲੇ ਵਰਕੇ ਲੈ ਕੇ ਇੱਕ ਵਾਰੀ ਫੇਰ ਹਾਜ਼ਰ ਹਾਂ। ਅੱਜ ਫੇਰ ਗੱਲ ਕਰਾਂਗੇ ਆਪਾਂ ਤਵਿਆਂ ਵੇਲੇ ਦੇ ਇੱਕ ਚੁਲਬੁਲੇ ਜਿਹੇ ਗੀਤ ਲਿਖਣ ਵਾਲੇ ਗੀਤਕਾਰ ਦੀ। ਉਹਨਾਂ ਵੇਲਿਆਂ ਦੀ ਗੱਲ ਹੈ ਜਦੋਂ ਪੰਜਾਬ ਦੇ ਵਿੱਚ ਦੁਗਾਣਿਆਂ ਦਾ ਪੂਰਾ ਸਿਖਰ ਸੀ ਤੇ ਤਵੇ ਤੇ ਤਵਾ ਜਿਹੜਾ ਉਹ ਰਿਲੀਜ਼ ਹੋ ਰਿਹਾ ਸੀ ਦੁਗਾਣਿਆਂ ਦਾ, ਤੇ ਕਈ ਗਾਇਕ ਜੋੜੀਆਂ ਮੁਕਾਬਲੇ ਦੇ ਵਿੱਚ ਸੀਗੀਆਂ। ਇੱਕ ਤੋਂ ਇੱਕ ਧਰਕੇ ਪ੍ਰੋਗਰਾਮ ਲੱਗ ਰਹੇ ਸੀ, ਇੱਕ ਤੋਂ ਇੱਕ ਧਰਕੇ ਤਵੇ ਰਿਲੀਜ਼ ਹੋ ਰਹੇ ਸੀਗੇ HMV company ਤੋਂ। ਉਹਨਾਂ ਸਮਿਆਂ ਦੇ ਵਿੱਚ ਇੱਕ ਦੁਗਾਣਾ ਗੀਤਕਾਰ ਉੱਭਰ ਕੇ ਸਾਹਮਣੇ ਆਇਆ ਜਿਸ ਦਾ ਨਾਂ ਸੀ ਤੇਜਾ ਭੁੱਟੇ ਵਾਲਾ। ਤੇਜੇ ਭੁੱਟੇ ਵਾਲੇ ਦੇ ਗੀਤ ਬਹੁਤੀ ਗਿਣਤੀ ਵਿੱਚ ਰਿਕਾਰਡ ਤਾਂ ਨਹੀਂ ਹੋਏ, ਪਰ ਜਿੰਨੇ ਵੀ ਹੋਏ ਬੜੀਆਂ ਸਰਮੌਰ ਗਾਇਕ ਜੋੜੀਆਂ ਨੇ ਆਪਣੀਆਂ ਆਵਾਜ਼ਾਂ ਦੇ ਵਿੱਚ ਰਿਕਾਰਡ ਕਰਵਾਏ।
ਬਿੱਲੋ ਵਾਰੇ ਜਾਵਾਂ ਤੇਰੇ ਹੱਥ ਮਿੱਟੀ ਚ ਲਬੇੜੇ, ਜਾਣ ਬੁੱਝ ਕੇ ਛੇੜਾਂ ਤੂੰ ਫਿਰ ਛੇੜਦੀ। ਗੋਰਾ ਰੰਗ ਪਾ ਦੂੰ ਪਿੱਟਣੇ ਨੀ ਜਿਹੜੀ ਹੱਸ ਕੇ ਬੁੱਲ੍ਹਾਂ ਤੇ ਜੀਭ ਫੇਰਦੀ।
ਵੇ ਤੂੰ ਐਸੀ ਅੱਖ ਮਾਰੀ ਮੈਥੋਂ ਗਈ ਨਾ ਸਹਾਰੀ, ਹੋ ਚੰਦਰਾ ਜੱਟਾ ਮੈਨੂੰ ਪੈ ਗਿਆ। ਲਿਪਣਾ ਬਨੇਰਾ ਭੁੱਲ ਗਈ, ਥੋਬਾ ਮਿੱਟੀ ਦਾ ਹੱਥਾਂ ਦੇ ਵਿੱਚ ਰਹਿ ਗਿਆ।
ਤੇਜੇ ਭੁੱਟੇ ਵਾਲੇ ਦਾ ਜਨਮ 1951 ਨੂੰ ਪਿਤਾ ਜੀ ਸਰਦਾਰ ਗੁਰਦਿਆਲ ਸਿੰਘ ਤੇ ਮਾਤਾ ਜੀ ਸ੍ਰੀ ਕਰਨੈਲ ਕੌਰ ਜੀ ਦੇ ਘਰ ਪਿੰਡ ਭੁੱਟਾ, ਜ਼ਿਲ੍ਹਾ ਲੁਧਿਆਣਾ ਵਿੱਚ ਹੋਇਆ। ਤੇਜਾ ਭੁੱਟੇ ਵਾਲਾ ਹੋਰੀਂ ਤਿੰਨ ਭਰਾ ਅਤੇ ਦੋ ਭੈਣਾਂ ਸਨ। ਤੇਜਾ ਭੁੱਟੇ ਵਾਲਾ ਤੇ ਉਹਨਾਂ ਦਾ ਇੱਕ ਭਰਾ ਪ੍ਰਮਾਤਮਾ ਨੂੰ ਪਿਆਰੇ ਹੋ ਚੁੱਕੇ ਹਨ। ਉਹਨਾਂ ਦਾ ਇੱਕ ਭਰਾ ਅਤੇ ਦੋਵੇਂ ਭੈਣਾਂ ਚੜ੍ਹਦੀ ਕਲਾ 'ਚ ਹਨ। ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਮਿਲਣੇ ਦੀ ਜੁਗਤੀ ਬਣਾ ਕੇ ਰੱਖੂੰ ਬਿੱਲੋ, ਇਹ ਤਾਂ ਦਿਲਾਂ ਨੂੰ ਦਿਲਾਂ ਦੀ ਹੁੰਦੀ ਸਾਰ ਨੀ। ਭੁੱਟਾ ਪਿੰਡ ਭਾਵੇਂ ਮੈਨੂੰ ਮਾਰੀ ਜਾਵੇ ਤਾਨੇ, ਨੀ ਤੇਜਾ ਤੈਨੂੰ ਵੀ ਬਣਾ ਕੇ ਰੱਖੂੰ ਨਾਰ ਨੀ। ਉਹ ਆ ਗਿਆ ਮੈਂ ਕੱਲਾ ਦੋ ਪੁੜਾਂ ਦੇ ਵਿਚਾਲੇ, ਜਿੰਦ ਫਸ ਗਈ ਨਿਮਾਣੀ ਵਿੱਚ ਚਾਫੇ। ਦਿਲ ਨੂੰ ਟਿਕਾਣੇ ਰੱਖੀਏ, ਯਾਰ ਹੋਣਗੇ ਮਿਲਣਗੇ ਆਪੇ।
ਛੇਵੀਂ ਤੱਕ ਪੜ੍ਹਿਆ ਤੇਜਾ ਭੁੱਟੇ ਵਾਲਾ ਘਰੇਲੂ ਹਾਲਾਤਾਂ ਦੇ ਮੱਦੇਨਜ਼ਰ 1967 ਨੂੰ ਲੋਕ ਨਿਰਮਾਣ ਵਿਭਾਗ ਵਿੱਚ ਭਰਤੀ ਹੋ ਗਿਆ। ਇਹ ਉਹਨਾਂ ਸਮਿਆਂ ਦੀ ਗੱਲ ਹੈ ਕਿ ਜਦੋਂ ਸੜਕਾਂ ਬਣਾਉਣ ਲਈ ਅੱਜ ਵਾਂਗ ਮਸ਼ੀਨਰੀ ਨਹੀਂ ਸੀ ਹੁੰਦੀ, ਸਾਰਾ ਕੰਮ ਹੱਥੀਂ ਕਰਨਾ ਪੈਂਦਾ ਸੀ, ਜਿਵੇਂ ਟੋਕਰੀਆਂ ਦੇ ਨਾਲ ਸੜਕ ਤੇ ਰੋੜੀ ਖਿਲਾਰਨੀ, ਫਿਰ ਸੜਕ ਦੇ ਕਿਨਾਰੇ ਅੱਗ ਬਾਲ ਕੇ ਡਰੰਮ ਥੱਲੇ ਤੇ ਲੁੱਕ ਤੱਤੀ ਕਰਨੀ, ਫਿਰ ਪੀਪੇ ਦੇ ਵਿੱਚ ਮੋਰੀਆਂ ਕਰਕੇ ਉਹਦੇ ਵਿੱਚ ਲੁੱਕ ਪਾ ਕੇ ਤੇ ਲੁੱਕ ਸੜਕ ਤੇ ਖਿਲਾਰਨੀ ਤੇ ਫਿਰ ਉੱਤੇ ਜਾ ਕੇ ਬਜਰੀ ਪੈਣੀ। ਇਹ ਬੜੇ ਔਖੇ ਕੰਮ ਹੁੰਦੇ ਸੀਗੇ। ਅੱਜ ਮਸ਼ੀਨਰੀ ਦੇ ਦੌਰ ਦੇ ਵਿੱਚ ਭਾਵੇਂ ਇਹ ਕੰਮ ਸੌਖੇ ਲੱਗਦੇ, ਪਰ ਇਹ ਉਹਨਾਂ ਦਿਨਾਂ ਦੀ ਗੱਲ ਆ ਜਦੋਂ ਸਾਰੇ ਕੰਮ ਹੱਥੀਂ ਕਰਨੇ ਪੈਂਦੇ ਸੀਗੇ।
ਇਸ ਗੱਲੋਂ ਮਾਪਿਆਂ ਨੇ ਪੜ੍ਹਨੋਂ ਹਟਾਈ ਰੱਖਦੇ ਨੇ ਤਾੜ ਵੇ। ਭੁੱਟੇ ਵਾਲੇ ਤੇਜਿਆ ਤੂੰ ਹਟੇਂਗਾ ਜ਼ਰੂਰ ਕੋਈ ਚੰਨ ਚਾੜ੍ਹ ਕੇ।
ਉਹ ਬੜੇ ਫਿਰਦੇ ਸ਼ਿਕਾਰੀ ਮਾਰ ਚੱਲੀ ਏ ਉਡਾਰੀ, ਤੇਰੇ ਪਿੱਛੇ ਵੈਰ ਪਿੰਡ ਨਾਲ ਪੈ ਗਿਆ।
ਲਿਪਣਾ ਬਨੇਰਾ ਭੁੱਲ ਗਈ, ਥੋਬਾ ਮਿੱਟੀ ਦਾ ਹੱਥਾਂ ਦੇ ਵਿੱਚ ਰਹਿ ਗਿਆ। ਲਿਪਣਾ ਬਨੇਰਾ ਭੁੱਲ ਗਈ, ਥੋਬਾ ਮਿੱਟੀ ਦਾ ਹੱਥਾਂ ਦੇ ਵਿੱਚ ਰਹਿ ਗਿਆ।
Teja Bhutte Wala ਦਾ ਪੁੱਤਰ Preet Bhutta ਦੱਸਦਾ ਹੈ ਕਿ ਪਿਤਾ ਜੀ ਦੱਸਦੇ ਹੁੰਦੇ ਸੀਗੇ ਕਿ ਉਹਨਾਂ ਨੂੰ ਗੀਤ ਲਿਖਣ ਦੀ ਜਿਹੜੀ ਚੇਟਕ ਆ, ਉਹ ਸਮੇਂ ਦੇ ਮਸ਼ਹੂਰ ਗਾਇਕਾਂ ਦੇ ਅਖਾੜੇ ਵੇਖ ਕੇ ਲੱਗੀ। ਉਹਨਾਂ ਅਖਾੜਿਆਂ ਵਾਲਿਆਂ ਗਾਇਕਾਂ ਦੇ ਵਿੱਚ ਉਹ ਜ਼ਿਕਰ ਕਰਦੇ ਆ ਹਰਚਰਨ ਗਰੇਵਾਲ ਸਾਹਿਬ ਦਾ, ਚਾਂਦੀ ਰਾਮ ਚਾਂਦੀ ਜੀ ਤੇ ਉਸਤਾਦ ਲਾਲ ਚੰਦ ਯਮਲਾ ਜੱਟ ਜੀ ਦਾ।
ਹੋ ਜੂ ਹਾਸੇ ਦਾ ਤਮਾਸ਼ਾ ਭੁੱਟੇ ਵਾਲਿਆ, ਤੂੰ ਚਾਰ ਦਿਨ ਜੀ ਲੈਣ ਦੇ। ਪਤਾ ਲੱਗਿਆ ਘਰੇ ਜੇ ਮੇਰੇ ਵੀਰਿਆਂ ਵੇ, ਖੂਨ ਤੇਰਾ ਪੀ ਲੈਣਗੇ। ਮੇਰੇ ਪੰਜ ਨੇ ਭਰਾ, ਤੈਨੂੰ ਕਿਹੜਾ ਲੈਣਾ ਪਾ, ਆ ਜਾਣਗੇ ਗੰਡਾਸੇ ਫੜ ਕੇ। ਪੈ ਜੂ ਜੱਟਾ ਪਿੰਡ ਛੱਡਣ ਵੇ, ਮਾਰੇ ਸੀਟੀਆਂ ਮੋੜ ਤੇ ਖੜ ਕੇ।
ਹੱਥ 'ਚ ਰੁਮਾਲ ਰੱਖਦੀ, ਤੇਰੀ ਤੋਰ ਨੇ ਜੱਟਾਂ ਦੇ ਪੁੱਤ ਗਾਲੇ ਨੀ ਹੱਥ 'ਚ।
ਇਸ ਤਰ੍ਹਾਂ Teja Bhutte Wala ਨੇ ਆਪਣੀ ਨੌਕਰੀ ਦੇ ਨਾਲ ਨਾਲ ਕਾਗਜ਼ ਦੀ ਹਿੱਕ ਤੇ ਕਲਮ ਝਰੀਟਣੀ ਸ਼ੁਰੂ ਕਰ ਦਿੱਤੀ। ਫਿਰ ਉਸ ਵੇਲੇ ਦੇ ਮਸ਼ਹੂਰ ਲੇਖਕ ਸਰਦਾਰ ਗੁਰਦੇਵ ਸਿੰਘ ਮਾਨ ਜੀ ਨੂੰ Teja Bhutte Wala ਨੇ ਆਪਣਾ ਉਸਤਾਦ ਬਣਾ ਲਿਆ।
ਸੁੱਤੇ ਭਾਗ ਬੱਲੀਏ ਤੂੰ ਜੇਠ ਦੇ ਜਗਾ ਦੇ ਨੀ, ਭੁੱਟੇ ਪਿੰਡ ਵਿੱਚ ਬੱਲੇ ਬੱਲੇ ਕਰਵਾ ਦੇ ਨੀ। ਨੀ ਤੂੰ ਮਨ ਮੇਰਾ ਪੱਕ ਜੇਠ ਰੱਖਦਾ ਨਾ ਹੱਕ, ਸੂਟ ਲੈ ਦੂੰਗਾ ਲਾਵੇਂਗੀ ਹੱਥ ਜਿਹੜਾ। ਰਿਸ਼ਤਾ ਕਰਾ ਦੇ ਉਹਨੂੰ ਛੋਟੀ ਭੈਣ ਦਾ, ਨੀ ਛੜਾ ਫੇਰਦਾ ਮਾਮੇ ਦਾ ਪੁੱਤ ਮੇਰਾ।
ਜੇਠ ਦਾ ਵਸਾਉਣਾ ਜੇ ਤੂੰ ਘਰ ਮਿੱਤਰਾ ਵੇ, ਕੋਈ ਬੈੱਡ ਬੋਰਡ ਲੱਭਾਂਗੇ ਪੁਰਾਣੀ।
ਗਾਇਕਾਂ ਦੀ ਮੰਡੀ ਲੁਧਿਆਣਾ ਤੇਜੇ ਦੇ ਪਿੰਡ ਦੇ ਨੇੜੇ ਹੋਣ ਕਰਕੇ ਤੇਜਾ ਸਿੰਘ ਨੇ ਗੀਤਾਂ ਦੀ ਰਿਕਾਰਡਿੰਗ ਨੂੰ ਲੈ ਕੇ ਲੁਧਿਆਣਾ ਵਿਖੇ ਗੇੜਾ ਸ਼ੇੜਾ ਮਾਰਨਾ ਸ਼ੁਰੂ ਕਰ ਦਿੱਤਾ। ਲੁਧਿਆਣਾ ਮੰਡੀ ਵਿੱਚ ਵਿਚਰਦਿਆਂ ਤੇਜਾ ਸਿੰਘ ਦਾ ਕਈ ਗਾਇਕਾਂ ਦੇ ਨਾਲ ਮੇਲ ਮਿਲਾਪ ਹੋਇਆ, ਤਾਂ ਫਿਰ ਉਹਨਾਂ ਦਾ 1979 ਦੇ ਵਿੱਚ ਪਹਿਲਾ ਗੀਤ ਰਿਕਾਰਡ ਹੋਇਆ, ਉਸ ਸਮੇਂ ਦੀਆਂ ਪ੍ਰਸਿੱਧ ਆਵਾਜ਼ਾਂ Gurcharnpohli ਤੇ ਬੀਬਾ ਪ੍ਰੋਮਲਾ ਪੰਮੀ ਜੀ ਦੀਆਂ ਆਵਾਜ਼ਾਂ ਦੇ ਵਿੱਚ।
ਮੇਰੇ ਵੱਸ ਦੀ ਰਹੀ ਨਾ ਗੱਲ ਤੇਜਿਆ, ਉਹ ਭੁੱਟੇ ਪਿੰਡ ਨੂੰ ਸੀ ਮੈਂ ਤਾਂ ਖੱਤ ਭੇਜਿਆ, ਨਾ ਯਾਰ ਮੇਰਾ ਲੜੇ ਮਿੱਤਨਾ। ਉਹ ਜਿਹਦੇ ਨਾਲ ਮੈਂ ਵਿਆਹ ਤੇ ਮੇਰੇ ਮਾਪਿਆਂ ਵੇ ਪੰਜ ਭਾਈ ਚੜੇ ਮਿੱਤਰਾ।
ਜਿਹੜਾ ਲੱਕ ਦਾ ਹੁਲਾਰਾ ਮਾਰ ਤੁਰਦੀ ਸੀ, ਪਹਿਲਾਂ ਵਾਲੀ ਤੋਰ ਨਾ ਰਹੀ।
ਉਂਝ ਤੇਜਾ ਸਿੰਘ ਦਾ ਪੁੱਤਰ ਗੀਤਕਾਰ Preet Bhutta ਦੱਸਦਾ ਹੈ ਕਿ ਪਹਿਲਾ ਗੀਤ ਇੱਕ ਸੁੱਚਾ ਸੂਰਮਾ ਵੀ ਕਿਸੇ ਗਾਇਕ ਦੀ ਆਵਾਜ਼ ਦੇ ਵਿੱਚ ਰਿਕਾਰਡ ਹੋਇਆ ਸੀਗਾ। ਉਹ ਨਾ ਤੇ ਪ੍ਰੀਤ ਨੂੰ ਪਤਾ ਤੇ ਨਾ ਸਾਨੂੰ ਉਹ ਗੀਤ ਲੱਭਿਆ, ਹੋ ਸਕਦਾ ਹੋਇਆ ਹੋਵੇ। ਤੇ ਮਤਲਬ ਸਾਨੂੰ ਜਿਹੜਾ ਪਤਾ ਲੱਗਾ ਖੋਜ ਕਰਨ ਤੇ, ਉਹ 1979 ਦੇ ਵਿੱਚ Gurcharnpohli ਤੇ ਪ੍ਰੋਮਲਾ ਪੰਮੀ ਜੀ ਦੀਆਂ ਆਵਾਜ਼ਾਂ ਦੇ ਵਿੱਚ ਜਿਹੜਾ ਗੀਤ ਆ ਪੰਜ ਭਾਈ ਛੜੇ ਮਿੱਤਰਾ, ਉਹੀ ਮਿਲਿਆ।
ਰੋਗ ਲੱਗਿਆ ਹੱਡਾਂ ਨੂੰ ਕਿਹੜਾ ਜੱਟੀਏ, ਪੀਲੀ ਪੈ ਗਈ ਨੀ ਸ਼ਰਾਬ ਦੀ ਏ ਮੱਟੀਏ, ਨੀ ਅੱਖਾਂ ਵਿੱਚ ਲੋਰ ਨਾ ਰਹੀ। ਉਹ ਜਿਹੜਾ ਲੱਕ ਦਾ ਹੁਲਾਰਾ ਮਾਰ ਤੁਰਦੀ ਸੀ, ਪਹਿਲਾਂ ਵਾਲੀ ਤੋਰ ਨਾ ਰਹੀ।
ਕਾਹਨੂੰ ਦੁੱਖ ਦੇ ਦਿਲਾਂ ਤੇ ਸੱਟ ਮਾਰਦਾ, ਰੋਗ ਚੰਦਰਾ ਹੱਡਾਂ ਨੂੰ ਜਾਵੇ ਖਾਰਦਾ, ਨਬਜ਼ ਕਿਹੜਾ ਫੜੇ ਮਿੱਤਰਾ। ਜਿਹਦੇ ਨਾਲ ਮੈਂ ਵਿਆਹ ਤੇ ਮੇਰੇ ਮਾਪਿਆਂ ਵੇ ਪੰਜ ਭਾਈ ਛੜੇ ਮਿੱਤਰਾ।
ਜਦੋਂ ਇਹ ਗੀਤ ਰਿਕਾਰਡ ਹੋ ਕੇ ਲੋਕਾਂ ਦੇ ਬਨੇਰਿਆਂ ਤੇ ਵੱਜਿਆ ਤਾਂ ਤੇਜਾ ਸਿੰਘ ਨੂੰ ਬਹੁਤ ਹੌਸਲਾ ਮਿਲਿਆ। ਫਿਰ ਇਸੇ ਜੋੜੀ ਦੀਆਂ ਆਵਾਜ਼ਾਂ ਦੇ ਵਿੱਚ ਇੱਕ ਹੋਰ ਗੀਤ ਆਇਆ, ਲਿਪਣਾ ਬਨੇਰਾ ਭੁੱਲ ਗਈ।
ਇਸ ਗੱਲੋਂ ਮਾਪਿਆਂ ਨੇ ਪੜ੍ਹਨੋਂ ਹਟਾਈ ਰੱਖਦੇ ਨੇ ਤਾੜ ਵੇ। ਭੁੱਟੇ ਵਾਲੇ ਤੇਜਿਆ ਤੂੰ ਹਟੇਂਗਾ ਜ਼ਰੂਰ ਕੋਈ ਚੰਨ ਚਾੜ ਕੇ।
ਉਹ ਬੜੇ ਫਿਰਦੇ ਸ਼ਿਕਾਰੀ ਮਾਰ ਚੱਲੀਏ ਉਡਾਰੀ, ਤੇਰੇ ਪਿੱਛੇ ਵੈਰ ਪਿੰਡ ਨਾਲ ਪੈ ਗਿਆ।
ਲਿਪਣਾ ਬਨੇਰਾ ਭੁੱਲ ਗਈ, ਥੋਬਾ ਮਿੱਟੀ ਦਾ ਹੱਥਾਂ ਦੇ ਵਿੱਚ ਰਹਿ ਗਿਆ। ਲਿਪਣਾ ਬਨੇਰਾ ਭੁੱਲ ਗਈ, ਥੋਬਾ ਮਿੱਟੀ ਦਾ ਹੱਥਾਂ ਦੇ ਵਿੱਚ।
ਇਹ ਗੀਤ ਵੀ ਤੇਜਾ ਸਿੰਘ ਦੀ ਗੀਤਕਾਰੀ ਨੂੰ ਕਾਫੀ ਹੁਲਾਰਾ ਦੇ ਗਿਆ। ਇਸ ਤੋਂ ਬਾਅਦ ਇੱਕ ਹੋਰ ਗੀਤ ਉਸ ਵੇਲੇ ਦੀ ਇੱਕ ਹੋਰ ਬੜੀ ਮਕਬੂਲ ਜੋੜੀ SurinderShinda ਤੇ ਬੀਬਾ ਗੁਲਸ਼ਨ ਕੋਮਲ ਜੀ ਦੀਆਂ ਆਵਾਜ਼ਾਂ ਦੇ ਵਿੱਚ ਆਉਂਦਾ, ਵੀਰ ਤੇਰੇ ਦਾ ਕਹਿਣਾ ਛਿੰਦਾ ਅਜੇ ਵਿਆਹੁਣਾ ਨਹੀਂ। ਇਹ ਗੀਤ ਜਦੋਂ ਆਇਆ ਤਾਂ ਬੱਲੇ ਬੱਲੇ ਹੋ ਗਈ। ਤੇਜਾ ਸਿੰਘ ਦਾ ਨਾਂ ਜਿਹੜਾ ਉਹ ਉੱਚ ਕੋਟੀ ਦੇ ਗੀਤਕਾਰਾਂ ਸ਼ਾਮਲ ਹੋ ਗਿਆ।
ਮੇਰਾ ਮਨ ਤੂੰ ਭਾਬੀਏ ਕਹਿਣਾ, ਜੇ ਕੰਮ ਛੜੇ ਜੇਠ ਤੂੰ ਲੈਣਾ। ਸੁਣਿਆ ਪੰਜ ਤੇਰੀਆਂ ਭੈਣਾਂ, ਮੈਨੂੰ ਇੱਕ ਵਿਆਹ ਦੇ ਨੀ। ਛੜੇ ਜੇਠ ਦੀ ਡੁੱਬਦੀ ਬੇੜੀ ਪਾਰ ਲੰਘਾ ਦੇ ਨੀ।
ਜੇਠਾ ਤਰਸ ਤੇਰੇ ਤੇ ਆਉਂਦਾ, ਕਾਹਨੂੰ ਸੱਚੀ ਗੱਲ ਕਹਾਉਂਦਾ। ਰਾਤੀ ਮੈਨੂੰ ਉਹ ਸਮਝਾਉਂਦਾ, ਕਹਿੰਦਾ ਰੌਲਾ ਪਾਉਣਾ ਨਹੀਂ। ਵੀਰ ਤੇਰੇ ਦਾ ਕਹਿਣਾ ਛਿੰਦਾ ਅਜੇ ਵਿਆਹੁਣਾ ਨਹੀਂ।
ਇਹ ਦੋ ਗੀਤ Gurcharnpohli, ਪ੍ਰਮਲਾ ਪੰਮੀ ਦੀਆਂ ਆਵਾਜ਼ਾਂ ਦੇ ਵਿੱਚ ਤਾਂ ਬਹੁਤ ਸੁਪਰ ਹਿੱਟ ਹੋ ਗਏ ਤੇ SurinderShinda ਜੀ ਵਾਲਾ ਗੀਤ ਵੀ ਜਿਹੜਾ ਉਹਨੇ ਵੀ ਬੁਲੰਦੀਆਂ ਨੂੰ ਛੂਹਿਆ। ਇਹਨਾਂ ਤਿੰਨ ਗੀਤਾਂ ਤੋਂ ਬਾਅਦ kartarramla, ਸੁਖਵੰਤ ਕੌਰ ਦੀਆਂ ਆਵਾਜ਼ਾਂ ਦੇ ਵਿੱਚ ਤਿੰਨ ਗੀਤ ਆਏ।
ਉਹ ਗੱਲਾਂ ਕੁੰਡਾ ਤੇ ਬਿੱਲੋ ਨੀ ਹੋਣ ਤੇਰੀਆਂ ਨੀ, ਭੁੱਟੇ ਵਾਲਾ ਸਿਫਤਾਂ ਕਰੇ। ਉਹ ਖੁੱਲ ਜਾ ਸ਼ਰਾਬ ਦੀ ਏ ਬੰਦ ਬੋਤਲੇ, ਚਿੱਤ ਪੀਣ ਨੂੰ ਕਰੇ।
ਮੈਂ ਤਾਂ ਆਸ਼ਕਾਂ ਦੇ ਸੀਨੇ ਅੱਗਾਂ ਲਾਉਣੀਆਂ ਵੇ ਤੇਰੀ ਮੇਰੀ ਅੱਖ ਨਾ ਲੜੇ। ਹਾਏ ਆਸ਼ਕਾਂ ਦੇ ਸੀਨੇ ਅੱਗਾਂ ਲਾਉਣੀਆਂ ਵੇ ਤੇਰੀ ਮੇਰੀ ਅੱਖ ਨਾ ਲੜੇ।
ਭਾਵੇਂ ਟੁੱਟ ਜੇ ਗੱਡੀ ਮੇਰੀ, ਪੂਰੀ ਕਰੂੰ ਤਮੰਨਾ ਤੇਰੀ। ਓ ਮਾਇਆ ਮੇਰੇ ਕੋਲ ਬਥੇਰੀ, ਗੱਡੀ ਨਵੀਂ ਲਿਆਵਾਂਗੇ। ਭੁੱਟੇ ਪਿੰਡ ਵਿੱਚ ਤੇਰੀ ਸੌ, ਭੁੱਟੇ ਪਿੰਡ ਵਿੱਚ ਚੱਲ ਕੇ ਦੋਨੇ ਰੌਣਕ ਲਾਵਾਂਗੇ।
ਕੀ ਹੋ ਗਿਆ ਜੀ ਯਾਰਾ, ਗੱਡੀ ਨਵੀਂ ਲਿਆਇਆ ਵੇ।
ਨਜ਼ੀਰ ਮੁਹੰਮਦ, ਸੁਰਿੰਦਰ ਸੋਨੀਆ ਜੀ ਨੇ ਕੁਝ ਗੀਤ ਰਿਕਾਰਡ ਕਰਵਾਏ ਤੇਜਾ ਭੁੱਟੇ ਵਾਲਾ ਦੇ।
ਜੇ ਤੂੰ ਨੱਡੀਏ ਤੇ ਜੇ ਤੂੰ ਜਿੰਦ ਵਾਰਦੀ ਨੀ, ਜੇ ਤੂੰ ਨੱਡੀਏ ਨੱਡੀਏ ਤੇ ਜੇ ਤੂੰ ਜਿੰਦ ਵਾਰਦੀ ਹੋ, ਪਿੱਠ ਨੀ ਦਿਖਾ ਕੇ ਭੱਜਣਾ ਮਿਲੀ ਖੂਹ ਤੇ, ਖੂਹ ਤੇ ਕਵੱਦੀ ਵਾਲੀ ਜੂਤੇ ਤੂੰ ਐਵੇਂ ਕਾਹਨੂੰ ਹੰਝੂ ਕੇਰਦੀ। ਚੂਰਨਾ ਚੂਰਨਾ ਉਹ ਲੁਧਿਆਣੇ ਮੌਜਾਂ ਲੁੱਟੀਏ ਨੀ ਜਾਈਂ ਦੂਰ ਨਾ।
ਹਾਏ ਵੇ ਜਾਈਂ ਦੂਰ ਨਾ।
ਹਾਏ ਨੀ ਜਾਈਂ ਦੂਰ ਨਾ।
ਹਾਏ ਵੇ ਜਾਈਂ ਦੂਰ ਨਾ। ਇੱਕ ਤਾਂ ਚਿੱਤ ਕਰਦਾ ਤੈਨੂੰ ਸੀਨੇ ਨਾਲ ਲਾ ਲਵਾਂ, ਕੋਲ ਤੇਰੇ ਬਹਿ ਕੇ ਮਿੱਤਰਾ ਦਿਲ ਨੂੰ ਪਰਚਾ ਲਵਾਂ। ਕਰੀਂ ਨਾ ਬੰਦ ਸਪੀਕਰ, ਆਸ਼ਿਕ ਨਾ ਡਰਦੇ ਵੇ, ਜਿਹਨੂੰ ਸੁਣ ਉੱਠ ਲੂਰੀਆਂ ਉਹ।
ਤੇ ਸੂਈ ਧਰ ਦੇਵੇ, ਜਿਹਨੂੰ ਸੁਣ ਉੱਠ ਨੇ ਲੂਰੀਆਂ।
ਯਾਰੀ ਦੇ ਨਾਲ ਖੁਆਰੀ ਪਿੱਛੋਂ ਪਛਤਾਵੇਂਗੀ, ਮਿੰਟਾਂ ਦਾ ਮਨ ਪਰਚਾਵਾ ਮੈਨੂੰ ਮਰਵਾਵੇਂਗੀ। ਪੈ ਗਈ ਗਲ ਪੁੱਟੇ ਵਾਲੇ ਦੇ, ਪੈ ਗਈ ਗਲ ਪੁੱਟੇ ਵਾਲੇ ਦੇ, ਮੱਲੋ ਅੱਜ ਮੱਲੀ ਤੂੰ, ਪੈ ਜੇ ਨਾ ਰੌਲਾ ਗੌਲਾ ਸੰਭਲ ਕੇ ਚੱਲੀ ਤੂੰ।
ਜਿਹਨੂੰ ਸੁਣ ਉੱਠ ਨੇ ਲੂਰੀਆਂ, ਉਹ ਤੇ ਸੂਈ ਧਰ ਦੇਵੇ,
ਪੈ ਜੇ ਨਾ ਰੌਲਾ ਗੌਲਾ।
ਇਹਨਾਂ ਦੇ ਨਾਲ ਨਾਲ ਕਰਨੈਲ ਗਿੱਲ, ਪ੍ਰੀਤੀ ਬਾਲਾ ਦੀਆਂ ਆਵਾਜ਼ਾਂ ਦੇ ਵਿੱਚ ਕੁਝ ਗੀਤ ਆਏ ਤੇ ਕਰਨੈਲ ਗਿੱਲ ਸਾਹਿਬ ਦੇ ਨਾਲ ਊਸ਼ਾ ਕਿਰਨ ਜੀ ਦਾ ਆਪਾਂ ਜ਼ਿਕਰ ਕਰ ਸਕਦੇ ਹਾਂ, ਉਹਨਾਂ ਦੇ ਗੀਤ ਵੀ ਬਾਅਦ ਦੇ ਵਿੱਚ ਕੈਸਟਾਂ ਦੇ ਵਿੱਚ ਰਿਕਾਰਡ ਹੋਏ। ਨਾਲ ਨਵਦੀਪ ਕੌਰ ਜੀ ਨੇ ਵੀ ਤੇਜਾ ਭੁੱਟੇ ਵਾਲਾ ਦੇ ਗੀਤ ਕੈਸਟਾਂ ਦੇ ਵਿੱਚ ਰਿਕਾਰਡ ਕਰਵਾਏ।
ਚੋਰੀ ਛਿਪੇ ਅੱਖੀਆਂ ਲੜਾਉਣ ਵਾਲੀਏ ਨੀ, ਦੱਸ ਪਿੰਡ ਚ ਪਰੌਣੀ ਕਿਦੇ ਆਈ ਹੋਈ ਏ।
ਬੂਟੇ ਵਾਲਿਆ ਸ਼ੌਕੀਨਾ ਇੱਥੇ ਰਹੂੰਗੀ ਮਹੀਨਾ ਭਰ, ਮਾਪਿਆਂ ਦੇ ਮੰਗ ਕੇ ਫਸਾਈ ਹੋਈ ਆਂ। ਦੁੱਧ ਮੱਖਣਾ ਦੇ ਨਾਲ ਪਲਿਆ ਸ਼ਰੀਰ, ਤਾਈਓ ਆਸ਼ਕਾਂ ਦੇ ਦਿਲਾਂ ਉੱਤੇ ਛਾਈ ਹੋਈ ਆਂ। ਦੁੱਧ ਮੱਖਣਾ ਦੇ ਨਾਲ ਪਲਿਆ।
ਨਵੇਂ ਮੈਂ ਡਿਜ਼ਾਈਨ ਵਿੱਚ ਬੈਠਕਾਂ ਪਵਾਉਣੀਆਂ ਨੇ, ਉੱਤੇ ਇੱਕ ਪਾਉਣਾ ਏ ਚੁਬਾਰਾ ਮੁੰਡਿਆ, ਜਿਹਨੂੰ ਵੇਖ ਕੇ ਸੜੇ ਵੇ ਪਿੰਡ ਸਾਰਾ ਮੁੰਡਿਆ।
ਛਾਪ ਕੇ ਡਿਜ਼ਾਈਨ ਦੋਵੇਂ ਬੈਠਕਾਂ ਦੇ ਉੱਤੇ ਮੋਰ, ਘੁੱਗੀਆਂ ਗਟਾਰਾਂ ਨਾਲੇ ਪਾ ਦੂੰ ਕੁੜੀਏ, ਤੇਰੀ ਫੋਟੋ ਵੀ ਚੁਬਾਰੇ ਉੱਤੇ ਲਾ ਦੂੰ ਕੁੜੀਏ।
ਦੋ ਗੀਤ ਕੁਲਦੀਪ ਪਾਰਸ ਤੇ ਸੁਖਵੰਤ ਕੌਰ ਜੀ ਦੀਆਂ ਆਵਾਜ਼ਾਂ ਦੇ ਵਿੱਚ ਰਿਕਾਰਡ ਹੋ ਕੇ ਆਏ।
ਕਰਦਾ ਮੈਂ ਰਿਹਾ ਉਡੀਕਾਂ, ਕਹਿ ਕੇ ਨਾ ਆਈ ਨੱਡੀਏ, ਵੇਖ ਕੇ ਭੁੱਟੇ ਵਾਲੇ ਨੂੰ ਹੁਣ ਕਿਉਂ ਘਬਰਾਈ ਨੱਡੀਏ। ਉਹ ਤਾਂ ਮੈਨੂੰ ਮਿਹਣੇ ਮਾਰੂ ਜਿਹਦੇ ਨਾਲ ਪੀਤੀ ਦਾਰੂ, ਗੀਤ ਸਟੇਜਾਂ ਉੱਤੇ ਗਾਊਗਾ ਤੇਰਾ ਯਾਰ ਸ਼ਰਾਬੀ, ਪਿੰਡ ਵਿੱਚ ਬੱਕਰੇ ਬੁਲਾਊਗਾ ਤੇਰਾ ਯਾਰ ਸ਼ਰਾਬੀ।
ਵੇਖੋ ਆਉਂਦਾ ਲਲਕਾਰੇ ਮਾਰਦਾ ਮੇਰਾ ਯਾਰ ਸ਼ਰਾਬੀ।
ਇਹਨਾਂ ਤੋਂ ਇਲਾਵਾ ਜਸਵੰਤ ਸੰਦੀਲਾ, ਪਰਮਿੰਦਰ ਸੰਧੂ, ਉਹਨਾਂ ਨੇ ਬੜਾ ਖੂਬਸੂਰਤ ਗੱਭਰੂ ਹਾਣ ਦਾ ਇਹ ਗੀਤ ਤੇਜਾ ਭੁੱਟੇ ਵਾਲੇ ਦਾ ਰਿਕਾਰਡ ਕਰਾਇਆ।
ਤੇਰੀਆਂ ਤੇ ਮੇਰੀਆਂ ਨੀ ਗੱਲਾਂ ਕਰੂ ਜੱਗ, ਕਹੂ ਰੱਬ ਨੇ ਬਣਾਈ ਜੋੜੀ ਜਾਣ ਕੇ। ਤੇਰੀਆਂ ਤੇ ਗੱਲਾਂ ਬੁੱਝ ਗਿਆ ਭੁੱਟੇ ਵਾਲਾ, ਤੇਰੇ ਪਿੰਡ ਨੇ ਸੁਣੀ ਦੇ ਉਹਦੇ ਨਾਨਕੇ। ਤਾਈਓ ਤੇਰਾ ਮੇਰਾ ਇੰਨਾ ਵਧਿਆ ਪਿਆ, ਦੋਹਾਂ ਪਾਸਿਆਂ ਦਾ ਪੱਖ ਉਹਨੂੰ ਰੱਖਣਾ ਪਿਆ।
ਗੱਭਰੂ ਵਾਂਗ ਚੜ੍ਹੀ ਘੁੰਮ ਕੇ ਜਵਾਨੀ, ਮੈਨੂੰ ਗੱਭਰੂ ਹਾਣ ਦਾ ਪੱਟਣਾ ਪਿਆ।
ਸੰਗ ਦੀ ਸੰਗਾਉਂਦੀ ਤੇਰੀ ਆਪੇ ਸੰਗ ਖੁੱਲ੍ਹੀ, 4 ਸਾਲ ਨੀ ਦਸਾਉਂਦਾ ਮੈਨੂੰ ਕੱਟਣਾ ਪਿਆ।
ਰੰਗੀਲਾ ਜੱਟ ਕੁਮਾਰੀ ਲਾਲ ਦਾ ਜ਼ਿਕਰ ਕੀਤੇ ਬਿਨਾਂ ਵੀ ਨਹੀਂ ਆਪਾਂ ਰਹਿ ਸਕਦੇ, ਉਹਨਾਂ ਨੇ ਵੀ ਤੇਜਾ ਭੁੱਟੇ ਵਾਲਾ ਦਾ ਬਹੁਤ ਖੂਬਸੂਰਤ ਜਿਹਾ ਗੀਤ ਗਾਇਆ।
ਬੁੱਢਾ ਬੁੜੇ ਚੁਬਾਰੇ ਚੜ੍ਹ ਕੇ ਗਾਣੇ ਗਾਉਂਦੇ ਅੰਦਰ ਵੜ ਕੇ, ਬੁੱਢਾ ਬੁੜੇ ਚੁਬਾਰੇ ਚੜ੍ਹ ਕੇ ਗਾਣੇ ਗਾਉਂਦੇ ਅੰਦਰ ਵੜ ਕੇ।
ਤੂੰਬਾ ਢੋਲਕੀ ਦੋਵੇਂ ਜਾਣੇ ਤਰਜ਼ਾਂ ਵਿੱਚ ਵਜਾਉਂਦੇ ਸੀ, ਤੇਰੇ ਮੇਰੇ ਵਾਂਗੂ ਹਾਣੀਆਂ ਖਣ ਖਣ ਮਿਰਜ਼ਾ ਗਾਉਂਦੇ ਸੀ, ਤੇਰੇ ਮੇਰੇ ਵਾਂਗੂ ਹਾਣੀਆਂ ਖਣ ਖਣ ਮਿਰਜ਼ਾ ਗਾਉਂਦੇ ਸੀ।
ਲੁੱਟ ਲੈਣ ਦੇ ਮੌਜ ਬਹਾਰਾਂ, ਸੌ ਦੀ ਇੱਕ ਸੁਣਾਵਾਂ ਤੈਨੂੰ। ਲੁੱਟ ਲੈਣ ਦੇ ਮੌਜ ਬਹਾਰਾਂ, ਸੌ ਦੀ ਇੱਕ ਸੁਣਾਵਾਂ ਤੈਨੂੰ। ਮੁੰਡਿਆਂ ਨਾਲੋਂ ਬੁੱਢੇ ਠਰਕ ਗਏ, ਵਾਰ-ਵਾਰ ਸਮਝਾਵਾਂ ਤੈਨੂੰ। ਭੁੱਟੇ ਵਾਲਾ ਭੇਤ ਪਾ ਗਿਆ, ਲਿਖ ਦਿੱਤੀ ਗੱਲ ਗੋਲ ਕੁੜੇ। ਸਾਡੀ ਨਵੀਂ ਲਿਆਂਦੀ ਸਾਰੰਗੀ ਨੂੰ ਬਾਪੂ ਨਾ ਜਾਵੇ ਡੋਲ ਕੁੜੇ। ਨਵੀਂ ਵੇਖ ਕੇ ਸਾਰੰਗੀ ਨੂੰ ਬਾਪੂ ਨਾ ਜਾਵੇ ਡੋਲ ਕੁੜੇ।
Teja Bhutte Wala ਦੇ ਸ਼ਾਗਿਰਦ ਗੀਤਕਾਰ ਤੇ ਗਾਇਕ ਹੈਪੀ ਲਾਪਰਾ ਨੇ ਸਾਨੂੰ ਦੱਸਿਆ ਕਿ ਉਸਤਾਦ ਜੀ ਨੇ ਇੱਕ ਕਵੀਸ਼ਰੀ ਜਥਾ ਵੀ ਬਣਾਇਆ ਸੀ। ਉਸ ਜਥੇ ਦੇ ਵਿੱਚ ਉਹਨਾਂ ਦੇ ਸਾਥੀ ਰਹੇ ਨੇ ਬਚਨ ਸਿੰਘ ਜੀ ਮੰਡ ਤੇ ਜੋਗਿੰਦਰ ਸਿੰਘ ਫੌਜੀ। ਕੁਝ ਸਮਾਂ ਹੈਪੀ ਲਾਪਰਾ ਨੇ ਖੁਦ ਵੀ ਉਹਨਾਂ ਦੇ ਕਵੀਸ਼ਰੀ ਜਥੇ ਵਿੱਚ ਸੇਵਾ ਕੀਤੀ।
ਨੈਣਾਂ ਦੇ ਤੇ ਤੀਰ ਚਾੜ੍ਹ ਲੈ ਕਮਾਨ ਤੇ, ਲੱਗ ਜਾਣ ਜਿਹਦੇ ਰਹੂ ਨਾ ਜਹਾਨ ਤੇ। ਨੈਣਾਂ ਦੇ ਤੇ ਤੀਰ ਚਾੜ੍ਹ ਲੈ ਕਮਾਨ ਤੇ, ਲੱਗ ਜਾਣ ਜਿਹਦੇ ਰਹੂ ਨਾ ਜਹਾਨ ਤੇ। ਤੇਰਾ ਰੂਪ ਨੀ ਕੁਆਰਾ ਬਣੂ ਮੌਜੀ ਦਾ ਸਹਾਰਾ, ਤੇਰਾ ਰੂਪ ਨੀ ਕੁਆਰਾ ਬਣੂ ਮੌਜੀ ਦਾ ਸਹਾਰਾ। ਹੁਸਨਾਂ ਦੀ ਮੰਡੀਏ ਨੀ ਮੁੰਡਾ ਹਾਣ ਦਾ ਬੁਲਾਵੇ ਜੇ ਕਦੇ ਨਾ ਸੰਗੀਏ, ਨੀ ਮੁੰਡਾ ਹਾਣ ਦਾ ਬੁਲਾਵੇ ਜੇ ਕਦੇ ਨਾ ਸੰਗੀਏ।
ਤੇਜਿਆ ਵੇ ਵੇਖੀ ਨਾ ਵਿਚਾਲੇ ਮਾਰਦੀ, ਫੜੇਗਾ ਜੇ ਬਾਂਹ ਕਰਨਾ ਸਿਖਾਲਦੀ। ਵੇ ਮੈਂ ਦੁੱਧ ਚਿੱਟੀ ਖੰਡ ਮੇਰੇ ਰਹੀ ਅੰਗ ਸੰਗ, ਦੁੱਧ ਚਿੱਟੀ ਖੰਡ ਮੇਰੇ ਰਹੀ ਅੰਗ ਸੰਗ। ਪੀਵੀਂ ਘੋਲ ਘੋਲ ਕੇ ਮੇਰੀ ਚੜ੍ਹਦੀ ਜਵਾਨੀ ਤੁਰਦੀ ਨਾ ਰੋਲ ਕੇ, ਮੇਰੀ ਚੜ੍ਹਦੀ ਜਵਾਨੀ ਤੁਰਦੀ ਨਾ ਰੋਲ ਕੇ, ਮੇਰੀ ਚੜ੍ਹਦੀ ਜਵਾਨੀ ਤੁਰਦੀ ਨਾ ਰੋਲ ਕੇ।
ਹੈਪੀ ਲਾਪਰਾ ਨੇ ਸਾਨੂੰ ਗੱਲਬਾਤ ਦੌਰਾਨ ਦੱਸਿਆ ਕਿ ਮੈਂ ਪਿੰਡ ਭੁੱਟਾ ਵਿਖੇ ਢੋਲ ਮਾਸਟਰ ਸੋਨੀ ਜੀ ਦੇ ਕੋਲੋਂ ਭੰਗੜਾ ਸਿੱਖਣ ਜਾਂਦਾ ਹੁੰਦਾ ਸੀਗਾ, ਤਾਂ ਉਹਨਾਂ ਨੇ ਮੈਨੂੰ ਉਸਤਾਦ ਤੇਜਾ ਜੀ ਦੇ ਨਾਲ ਮਿਲਾਇਆ ਤੇ ਮੈਂ 1995 ਦੇ ਵਿੱਚ ਉਹਨਾਂ ਨੂੰ ਉਸਤਾਦ ਬਣਾ ਲਿਆ। ਫਿਰ ਉਹਨਾਂ ਨੇ ਮੇਰਾ ਇੱਕ ਗੀਤ ਸੀਮਾ ਅਣਜਾਣ ਦੀ ਆਵਾਜ਼ ਦੇ ਵਿੱਚ ਦੂਰਦਰਸ਼ਨ ਤੇ ਵੀ ਰਿਕਾਰਡ ਕਰਵਾਇਆ ਸੀ।
ਤੇਰੇ ਪੇਕੀ ਗਿਆ ਭਾਬੀਏ ਨੀ ਹੋ ਗਈ ਬੱਲੇ ਬੱਲੇ, ਤੇਰੇ ਪੇਕੀ ਗਿਆ ਭਾਬੀਏ ਨੀ ਹੋ ਗਈ ਬੱਲੇ ਬੱਲੇ। ਉੱਥੇ ਮੇਰਾ ਇਸ਼ਕ ਕੁੜੀ ਨਾਲ ਅੱਖ ਮਟਕਾ ਚੱਲੇ ਨੀ, ਮੇਰੇ ਕੱਢ ਕੇ ਕਾਲਜਾ ਲੈ ਗਈ। ਤੈਨੂੰ ਦਊਂ ਵਧਾਈਆਂ ਨੀ ਜੇ ਰਿਸ਼ਤੇਦਾਰੀ ਪੈ ਗਈ, ਤੈਨੂੰ ਦਊਂ ਵਧਾਈਆਂ ਨੀ ਜੇ ਰਿਸ਼ਤੇਦਾਰੀ ਪੈ ਗਈ।
ਕੌਣ ਤੇਰੇ ਤੇ ਮਰ ਗਈ, ਉਹਨੇ ਕੀ ਸਿਰ ਪਾਇਆ ਤੇਰੇ, ਤੱਤਾ ਖਾਨੇ ਬੁੱਲ ਸੜਨਗੇ, ਆਖੇ ਲੱਗ ਜਾ ਮੇਰੇ। ਤੈਨੂੰ ਮੈਂ ਸਮਝਾਵਾਂ, ਉਹਦਾ ਖਹਿੜਾ ਛੱਡ ਦੇ, ਤੈਨੂੰ ਛੋਟੀ ਭੈਣ ਵਿਆਵਾਂ, ਉਹਦਾ ਖਹਿੜਾ ਛੱਡ ਦੇ, ਤੈਨੂੰ ਛੋਟੀ ਭੈਣ ਵਿਆਵਾਂ।
ਹੈਪੀ ਲਾਪਰਾ ਨੇ ਦੱਸਿਆ ਕਿ ਮੈਂ ਇੱਕ ਧਾਰਮਿਕ ਕੈਸਟ ਦੇ ਵਿੱਚ ਉਸਤਾਦ ਜੀ ਦੇ ਦੋ ਗੀਤ ਵੀ ਗਾਏ ਸੀਗੇ।
ਮੁੱਛਾਂ ਤੇ ਹੱਥ ਫੇਰ ਕੇ ਲੰਘੇ ਤੂੰ ਛੇੜ ਛੇੜ ਕੇ, ਟੱਪਣ ਦੇ ਸਾਲ ਸੋਲ੍ਹਵਾਂ ਮਾਰੂੰਗੀ ਭੇੜ ਭੇੜ ਕੇ। ਪੈ ਗਈ ਜਦੋਂ ਪਿਆਰ ਵਾਲੀ, ਪੈ ਗਈ ਜਦੋਂ
ਪਿਆਰ ਵਾਲੀ ਖਿੱਚ ਮਿੱਤਰਾ ਹੋ, ਖੜਕੂ ਗੰਡਾਸਾ ਵੇਖੀਂ ਨਿੱਤ ਮਿੱਤਰਾ, ਖੜਕੂ ਗੰਡਾਸਾ ਵੇਖੀਂ ਨਿੱਤ ਮਿੱਤਰਾ।
ਮੁੰਡੇ ਨਿਤ ਗੱਲਾਂ ਕਰਦੇ ਤੇਰੇ ਨਖਰੇ ਤੇ ਮਰ ਗਏ, ਜ਼ੁਲਫਾਂ ਦੇ ਨਾਗ ਹਾਨਣੇ ਮੇਰੇ ਸੀਨੇ ਤੇ ਲੜ ਗਏ। ਤੇਰੇ ਇਸ਼ਾਰਿਆਂ ਨੇ ਮੈਨੂੰ ਪੱਟਤਾ, ਸਾਹਣ ਤੇ ਗੰਡਾਸਾ ਮੈਂ ਵੀ ਲਾ ਕੇ ਰੱਖਤਾ, ਬਿੱਲੋ ਸਾਹਣ ਤੇ ਗੰਡਾਸਾ ਮੈਂ ਵੀ ਲਾ ਕੇ ਰੱਖਤਾ।
ਜਸਦੇਵ ਯਮਲਾ ਤੇ ਬੀਬਾ ਸਰਬਜੀਤ ਕੌਰ ਚਿਮਟੇ ਵਾਲੀ, ਉਹਨਾਂ ਨੇ ਵੀ ਇੱਕ ਕੈਸਟ ਦੇ ਵਿੱਚ ਦੋ ਗੀਤ ਤੇਜਾ ਭੁੱਟੇ ਵਾਲਾ ਦੇ ਰਿਕਾਰਡ ਕਰਾਏ।
ਭੁੱਟੇ ਵਾਲਿਆ ਮੈਂ ਹੋ ਗਈ ਅੱਜ ਤੋਂ ਮੈਂ ਤੇਰੀ, ਮੈਂ ਵੀ ਉੱਡਣਾ ਆਸਰੇ ਤੇਰੇ। ਮੁੰਡਿਆਂ ਚ ਬਹਿ ਕੇ ਜਦ ਮਾਰਿਆ ਖੰਗੂਰਾ, ਹੋਲ ਪੈ ਗਿਆ ਕਾਲਜੇ ਮੇਰੇ।
ਓ ਕਰਾਂ ਕੀ ਸਿਫਤ ਤੇਰੀ ਡੁੱਬ ਜਾਣੀ ਏ ਨੀ, ਤੋਤਾ ਰੱਖਿਆ ਯਾਰਾਂ ਨੇ ਨਾਂ ਤੇਰਾ।
ਫੇਰ ਨਾ ਕਹੀਂ ਤੂੰ ਕੀਤਾ ਮੇਰੇ ਨਾਲ ਧੋਖਾ, ਫੇਰ ਨਾ ਕਹੀਂ ਤੂੰ ਕੀਤਾ ਮੇਰੇ ਨਾਲ ਧੋਖਾ। ਸਾਰਾ ਟੱਬਰ ਸਲਾਹਾਂ ਏ ਬਣਾਈ ਫਿਰਦਾ, ਪੋਰੀ ਪੋਰੀ ਕਰ ਤੈਨੂੰ ਵੱਢ ਸੁੱਟਣਾ, ਬਾਪੂ ਸਾਹਣ ਤੇ ਗੰਡਾਸਾ ਲਾਈ ਫਿਰਦਾ।
ਅੱਛਾ।
ਪੋਰੀ ਪੋਰੀ ਕਰ ਤੈਨੂੰ ਵੱਢ ਸੁੱਟਣਾ, ਬਾਪੂ ਸਾਹਣ ਤੇ ਗੰਡਾਸਾ ਲਾਈ ਫਿਰਦਾ।
ਬੱਕਰੇ ਦੀ ਮਾਂ ਨੇ ਮਨਾਈ ਕਦੋਂ ਸੁੱਖ, ਬੱਕਰੇ ਦੀ ਮਾਂ ਨੇ ਮਨਾਈ ਕਦੋਂ ਸੁੱਖ, ਮੈਂ ਤਾਂ ਉਦੋਂ ਦਾ ਹੀ ਕੱਫਣ ਸਵਾਈ ਫਿਰਦਾ। ਵੇਖ ਲੈਣ ਕੱਢ ਕੇ ਲਕੀਰ ਹਾਨਣੇ ਨੀ, ਮੈਂ ਵੀ ਹਿੱਕ ਨਾਲ ਰਫਲ ਨੂੰ ਲਾਈ ਫਿਰਦਾ। ਵੇਖ ਲੈਣ ਕੱਢ ਕੇ ਲਕੀਰ ਹਾਨਣੇ ਨੀ, ਮੈਂ ਵੀ ਹਿੱਕ ਨਾਲ ਰਫਲ ਨੂੰ ਲਾਈ ਫਿਰਦਾ।
ਰਾਜ ਮੁਹੰਮਦ ਦਾ ਆਪਾਂ ਜ਼ਿਕਰ ਕਰ ਲਈਏ, ਉਹਨਾਂ ਨੇ ਵੀ ਤੇਜਾ ਭੁੱਟੇ ਵਾਲੇ ਦਾ ਇੱਕ ਗੀਤ ਗਾਇਆ। ਅਮਰਤਾ ਵਿਰਕ ਨੇ ਇੱਕ ਬੜਾ ਖੂਬਸੂਰਤ ਜਿਹਾ ਗੀਤ ਕੈਸਟਾਂ ਦੇ ਦੌਰ ਦੇ ਵਿੱਚ ਤੇਜਾ ਭੁੱਟੇ ਵਾਲੇ ਦਾ ਰਿਕਾਰਡ ਕਰਵਾਇਆ। ਪਾਲੀ ਦੇਤਵਾਲੀਆ ਜੀ ਨੇ ਵੀ ਇੱਕ ਦਰਦ ਭਰਿਆ ਗੀਤ ਤੇਜਾ ਭੁੱਟੇ ਵਾਲੇ ਦਾ ਰਿਕਾਰਡ ਕਰਾਇਆ। ਇਸ ਤਰ੍ਹਾਂ ਤੇਜਾ ਸਿੰਘ ਦੇ ਗੀਤਾਂ ਦੀ ਗਿਣਤੀ ਵਾਹਵਾ ਲੰਮੀ ਹੋ ਗਈ।
ਤੇਰੀ ਕੱਲ੍ਹ ਨੂੰ ਫਲੈਟ ਸਮਾਂ ਰਹਿ ਗਿਆ ਏ ਥੋੜ੍ਹਾ, ਭੈੜਾ ਇਸ਼ਕੇ ਦਾ ਰੋਗ ਝੱਲ ਹੋਣਾ ਨੀ ਵਿਛੋੜਾ। ਤੈਨੂੰ ਕਿਸੇ ਕੋਲ ਕਦੇ ਨਾ ਬਗੋਇਆ ਕਰੂੰਗਾ ਨੀ, ਤੇਰੀ ਯਾਦ ਵਿੱਚ ਬਹਿ ਕੇ, ਤੇਰੀ ਯਾਦ ਵਿੱਚ ਬਹਿ ਕੇ ਕੱਲਾ ਰੋਇਆ ਕਰੂੰਗਾ ਨੀ, ਤੇਰੀ ਯਾਦ ਦੇ ਸਹਾਰੇ।
1979 ਦੇ ਵਿੱਚ ਤੇਜਾ ਸਿੰਘ ਭੁੱਟੇ ਵਾਲਾ ਦੇ ਗੀਤਾਂ ਦੀ ਰਿਕਾਰਡਿੰਗ ਸ਼ੁਰੂ ਹੁੰਦੀ ਆ ਤੇ ਉਸੇ ਸਾਲ ਹੀ ਉਹ ਪਿੰਡ ਕੰਗਣਵਾਲ, ਜ਼ਿਲ੍ਹਾ ਲੁਧਿਆਣਾ ਦੀ ਬੀਬੀ ਬਲਜਿੰਦਰ ਕੌਰ ਨਾਲ ਵਿਆਹ ਬੰਧਨ 'ਚ ਬੱਝ ਗਏ। ਤੇਜਾ ਸਿੰਘ ਭੁੱਟੇ ਵਾਲਾ ਦੇ ਘਰ ਤਿੰਨ ਪੁੱਤਰਾਂ ਅਤੇ ਇੱਕ ਧੀ ਨੇ ਜਨਮ ਲਿਆ। 2022 ਦੇ ਵਿੱਚ ਉਹਨਾਂ ਦਾ ਇੱਕ ਪੁੱਤਰ ਪ੍ਰਮਾਤਮਾ ਨੂੰ ਪਿਆਰਾ ਹੋ ਗਿਆ। ਬਾਕੀ ਦੋ ਪੁੱਤਰ ਆਪਣੇ ਮਾਤਾ ਜੀ ਦੇ ਨਾਲ ਪਿੰਡ ਭੁੱਟਾ ਵਿਖੇ ਰਹਿ ਰਹੇ ਹਨ। ਤੇਜਾ ਸਿੰਘ ਭੁੱਟੇ ਵਾਲਾ ਦੀ ਧੀ ਲੁਧਿਆਣਾ ਵਿਖੇ ਵਿਆਹੀ ਹੋਈ ਹੈ। ਤੇਜਾ ਸਿੰਘ ਭੁੱਟੇ ਵਾਲੇ ਦਾ ਇੱਕ ਪੁੱਤਰ ਪ੍ਰੀਤ ਭੁੱਟਾ ਵੀ ਇੱਕ ਵਧੀਆ ਗੀਤਕਾਰ ਹੈ। ਪ੍ਰੀਤ ਦੇ 20 ਕੁ ਗੀਤ ਵੱਖ-ਵੱਖ ਗਾਇਕਾਂ ਦੀਆਂ ਆਵਾਜ਼ਾਂ ਦੇ ਵਿੱਚ ਰਿਕਾਰਡ ਹੋ ਚੁੱਕੇ ਹਨ। ਉਹ ਇਲੈਕਟ੍ਰੀਸ਼ਨ ਦਾ ਕੰਮ ਕਰਦਾ ਹੈ ਲੁਧਿਆਣਾ ਵਿਖੇ।
ਭੁੱਟੇ ਵਾਲਿਆ ਤੂੰ ਅੱਖੀਆਂ ਚ ਘੂਰਦਾ, ਭੁੱਟੇ ਵਾਲਿਆ ਤੂੰ ਅੱਖੀਆਂ ਚ ਘੂਰਦਾ, ਮੈਂ ਵੀ ਚਾਹੁੰਦੀ ਸੀ ਪਿਆਰ ਚੰਗਾ ਦੂਰ ਦਾ, ਮੈਂ ਵੀ ਚਾਹੁੰਦੀ ਸੀ ਪਿਆਰ ਚੰਗਾ ਦੂਰ ਦਾ। ਜੇ ਤੂੰ ਛੱਡਦਾ ਨਹੀਂ ਹਿੰਦ ਮਾਰੇ ਤੇ ਜਿਆ, ਮੈਂ ਜਿੰਦ ਪੂਰਾ ਤੱਕ ਦੇ ਲੋਕਾਂ ਨੂੰ ਹੁਣ ਤੱਕ ਲੈਣ ਦੇ। ਵੇ ਮੈਨੂੰ ਪਿੰਡ ਦੇ ਸ਼ੌਕੀਨ ਮੁੰਡੇ, ਪਿੰਡ ਦੇ ਸ਼ੌਕੀਨ ਮੁੰਡੇ ਪੱਟ ਲੈਣ ਦੇ, ਪਿੰਡ ਦੇ ਸ਼ੌਕੀਨ ਮੁੰਡੇ ਪੱਟ ਲੈਣ ਦੇ।
ਉਹ ਇੱਕ ਤੇ ਆ ਲੈਣਾ ਪਾ ਲੈਣ ਦੇ।
ਮੈਨੂੰ ਪਿੰਡ ਦੇ
Preet Bhutta ਨੇ ਸਾਨੂੰ ਦੱਸਿਆ ਕਿ ਤੇਜਾ ਸਿੰਘ ਭੁੱਟੇ ਵਾਲਾ ਕੁਝ ਸਮਾਂ ਬੰਬੇ ਵੀ ਗਏ ਸੀ ਸਰਦਾਰ ਬਲਵਿੰਦਰ ਸਿੰਘ ਕੈਂਥ ਹੋਰਾਂ ਦੇ ਨਾਲ। ਉਹ ਕਿਸੇ ਫਿਲਮ ਦੇ ਚੱਕਰ 'ਚ ਗਏ ਸੀ, ਕੁਝ ਸਮਾਂ ਰਹਿਣ ਤੋਂ ਬਾਅਦ ਉਹ ਫਿਰ ਵਾਪਸ ਪਿੰਡ ਆ ਗਏ ਸੀਗੇ। ਤੇਜਾ ਸਿੰਘ ਭੁੱਟੇ ਵਾਲਾ 2010 ਦੇ ਕਰੀਬ ਆਪਣੇ ਮਹਿਕਮੇ ਵਿੱਚੋਂ ਰਿਟਾਇਰ ਹੋਏ।
ਜੇ ਮਾੜੀ ਆਖੇਂਗਾ ਸੋਹਣਿਆ ਉਲਝ ਜਾਊਗੀ ਤਾਣੀ। ਤੇਜਾ ਪਿੰਡ ਪੁੱਟੇ ਦਾ ਆਪਣੀ ਲਿਖ ਦੂ ਦਰਦ ਕਹਾਣੀ। ਨਾ ਟੁੱਟ ਕੇ ਜੁੜਦੇ ਵੇ ਦੋ ਦਿਲ ਟੁੱਟ ਜਾਣ ਵੇ ਜਿਹੜੇ, ਮੈਂ ਬੇਵਸ ਹੋ ਗਈ ਵੇ ਲੱਗਣੇ ਪਹਿਲਾਂ ਵਾਂਗ ਨਾ ਗੇੜੇ, ਵੇ ਲੱਗਣੇ ਪਹਿਲਾਂ ਵਾਂਗ ਨਾ ਗੇੜੇ।
ਪੰਜਾਬੀ ਦੁਗਾਣਾ ਗੀਤਕਾਰੀ ਵਿੱਚ ਆਪਣੇ ਗੀਤਾਂ ਜ਼ਰੀਏ ਚਰਚਾ 'ਚ ਰਿਹਾ ਤੇਜਾ ਭੁੱਟੇ ਵਾਲਾ 11/8/2018 ਨੂੰ ਸਦਾ ਲਈ ਅੱਖਾਂ ਮੀਟ ਗਿਆ। ਉਸ ਦੀ ਮੌਤ ਦਾ ਕਾਰਨ ਸੀ ਸਾਇਲੈਂਟ ਅਟੈਕ। ਤੇਜਾ ਭੁੱਟੇ ਵਾਲਾ ਸਰੀਰਕ ਤੌਰ ਤੇ ਤਾਂ ਭਾਵੇਂ ਸਾਡੇ ਵਿਚਕਾਰ ਨਹੀਂ ਰਿਹਾ, ਪਰ ਉਸ ਦੇ ਗੀਤ ਪੰਜਾਬੀ ਸੰਗੀਤ ਪ੍ਰੇਮੀਆਂ, ਖਾਸ ਕਰਕੇ ਦੁਗਾਣਿਆਂ ਦੇ ਸ਼ੌਕੀਨਾਂ ਦੇ ਦਿਲਾਂ ਵਿੱਚ ਧੜਕਦੇ ਰਹਿਣਗੇ।
ਝੋਟਿਆਂ ਦੀ ਭੇੜ ਹੋਣਗੇ, ਵੇਖੀਂ ਕਿਤੇ ਅੜ ਨਾ ਜਾਵੀਂ। ਲੋਕਾਂ ਨੇ ਲੜ ਲੜ ਮਰਨਾ, ਵਿੱਚੇ ਤੂੰ ਮਰ ਨਾ ਜਾਵੀਂ। ਲੋਕਾਂ ਨੇ ਲੜ ਲੜ ਮਰਨਾ, ਵਿੱਚੇ ਤੂੰ ਮਰ ਨਾ ਜਾਵੀਂ। ਮੇਰਾ ਇਸੇ ਗੱਲੋਂ ਡੋਲੀ ਜਾਂਦਾ, ਇਸੇ ਗੱਲੋਂ ਡੋਲੀ ਜਾਂਦਾ ਚਿੱਤ ਮਿੱਤਰਾ ਹੋ। ਖੜਕੂ ਗੰਡਾਸਾ ਵੇਖੀਂ ਨਿੱਤ ਮਿੱਤਰਾ, ਖੜਕੂ ਗੰਡਾਸਾ ਵੇਖੀਂ ਨਿੱਤ ਮਿੱਤਰਾ।
ਤੇਰੇ ਤੇ ਡੁੱਬ ਜਾਣੀ ਏ ਜਿੱਦਣ ਦੀ ਅੱਖ ਟਿਕਾਈ, ਤੇਰੇ ਤੇ ਡੁੱਬ ਜਾਣੀ ਏ ਜਿੱਦਣ ਦੀ ਅੱਖ ਟਿਕਾਈ। ਪੁੱਟੇ ਪਿੰਡ ਤੇਜੇ ਤਾਈਂ ਮੁੰਡੇ ਨਿਤ ਦੇਣ ਵਧਾਈ, ਪੁੱਟੇ ਪਿੰਡ ਤੇਜੇ ਤਾਈਂ ਮੁੰਡੇ ਨਿਤ ਦੇਣ ਵਧਾਈ। ਤਾਈਓ ਮੌਤ ਦਾ ਮੈਂ ਦਿਲ ਵਿੱਚੋਂ ਡਰ ਚੱਕਤਾ, ਸਾਹਣ ਤੇ ਗੰਡਾਸਾ ਮੈਂ ਵੀ ਲਾ ਕੇ ਰੱਖਤਾ, ਬਿੱਲੋ ਸਾਹਣ ਤੇ ਗੰਡਾਸਾ ਮੈਂ ਵੀ ਲਾ ਕੇ ਰੱਖਤਾ।
ਵੇ ਖੜਕੂ ਗੰਡਾਸਾ ਵੇਖੀਂ ਨਿੱਤ ਮਿੱਤਰਾ,
ਅੱਜ ਦਾ ਪ੍ਰੋਗਰਾਮ ਦੋਸਤੋ ਇੱਥੇ ਨਿਬੇੜਦੇ ਹਾਂ। ਆਸ ਕਰਦੇ ਹਾਂ ਕਿ ਪ੍ਰਸਿੱਧ ਗੀਤਕਾਰ ਸਵਰਗੀ ਤੇਜਾ ਸਿੰਘ ਭੁੱਟੇ ਵਾਲਾ ਦੇ ਬਾਰੇ ਜਿੰਨੀ ਕੁ ਜਾਣਕਾਰੀ ਅਸੀਂ ਇਕੱਤਰ ਕਰਕੇ ਤੁਹਾਡੇ ਤੱਕ ਪਹੁੰਚਾਈ ਆ, ਉਹਨਾਂ ਬਾਰੇ ਜਾਣ ਕੇ ਤੁਹਾਨੂੰ ਚੰਗਾ ਲੱਗਾ ਹੋਏਗਾ। ਇਸ ਦੇ ਵਿੱਚ ਸਾਡਾ ਸਹਿਯੋਗ ਸਾਡੇ ਪਰਮ ਮਿੱਤਰ Shamsher Jhajj ਅਤੇ Baljinder Singh Bhagta, ਜਿਹੜੇ ਇੱਕ ਬਹੁਤ ਸੰਗੀਤ ਦੀ ਵੱਡੀ ਲਾਇਬ੍ਰੇਰੀ ਚਲਾ ਰਹੇ ਨੇ, ਉਹਨਾਂ ਨੇ ਸਾਡਾ ਸਹਿਯੋਗ ਕੀਤਾ। ਅਸੀਂ ਉਹਨਾਂ ਦੇ ਵੀ ਸ਼ੁਕਰਗੁਜ਼ਾਰ ਹਾਂ। ਸੋ ਅਗਲੇ ਪ੍ਰੋਗਰਾਮ ਤੱਕ ਸਾਨੂੰ ਦਿਓ ਆਗਿਆ। ਸਤਿ ਸ੍ਰੀ ਅਕਾਲ।